ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਵਾਈ ਵਿਸਵਤ ਵੈਂਕਟ ਜੀ। ਵੈਂਕਟ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਸੋ ਪੰਜਾਬ ਦੀ ਸਿਆਸਤ ਬਹੁਤ ਜ਼ਿਆਦਾ ਬਦਲੀ ਹੈ। ਭਾਰਤੀ ਜਨਤਾ ਪਾਰਟੀ ਨੇ 18 ਤੋਂ 19% ਵੋਟ ਸ਼ੇਅਰ ਹਾਸਲ ਕਰਕੇ ਪੰਜਾਬ ਦੀ ਸਿਆਸਤ ਦੇ ਵਿੱਚ ਨਵੀਂ ਧਮਾਕੇਦਾਰ ਐਂਟਰੀ ਕੀਤੀ ਹੈ, ਬਾਵਜੂਦ ਇਸ ਦੇ ਕਿ ਕਿਸਾਨਾਂ ਨੇ ਵੱਡਾ ਵਿਰੋਧ ਕੀਤਾ। ਹੁਣ Ravneet Bittu ਨੂੰ ਕੇਂਦਰ 'ਚ ਮੰਤਰੀ ਬਣਾ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਉਹਨਾਂ ਦੇ ਲੀਡਰਾਂ ਵੱਲੋਂ ਕਿ BJP ਨੇ ਮਾਸਟਰ ਸਟ੍ਰੋਕ ਖੇਡਿਆ। ਇਹ ਵੀ ਖਬਰਾਂ ਆ ਰਹੀਆਂ ਨੇ ਕਿ BJP ਦਾ ਕਾਡਰ ਵੀ ਕਾਫੀ ਹੱਦ ਤੱਕ ਕਿਤੇ-ਕਿਤੇ ਨਾ ਖੁਸ਼ ਹੈ। ਸੁਨੀਲ ਜਾਖੜ ਦੇ ਉੱਪਰ ਟਿੱਪਣੀਆਂ ਸੁਖਜਿੰਦਰ ਰੰਧਾਵਾ ਨੇ ਵੀ ਕੀਤੀਆਂ ਔਰ ਇਹ ਵੱਡੀ ਚਰਚਾ ਹੈ ਕਿ ਸੁਨੀਲ ਜਾਖੜ ਨੂੰ ਮੰਤਰੀ ਕਿਉਂ ਨਹੀਂ ਬਣਾਇਆ ਗਿਆ। ਸੁਨੀਲ ਜਾਖੜ ਕਾਂਗਰਸ ਵੇਲੇ ਇਹ ਇਲਜ਼ਾਮ ਲਾ ਕੇ ਨਾਰਾਜ਼ ਹੋਏ ਕਿ ਉਹਨਾਂ ਨੂੰ ਹਿੰਦੂ ਹੋਣ ਕਰਕੇ ਕਾਂਗਰਸ ਨੇ ਮੁੱਖ ਮੰਤਰੀ ਨਹੀਂ ਬਣਾਇਆ, ਉਹਨਾਂ ਨੂੰ ਰੋਕ ਦਿੱਤਾ ਗਿਆ ਮੁੱਖ ਮੰਤਰੀ ਦੇ ਅਹੁਦੇ ਤੋਂ ਤੇ ਉਹਨਾਂ ਨੇ ਆਪਣੀ ਭੜਾਸ ਕੱਢ ਕੇ ਕਾਂਗਰਸ ਪਾਰਟੀ ਛੱਡੀ। ਹੁਣ ਸੁਖਜਿੰਦਰ ਰੰਧਾਵਾ ਟਵੀਟ ਕਰਦੇ ਨੇ ਕਿ ਕੀ ਸੁਨੀਲ ਜਾਖੜ BJP ਤੇ ਵੀ ਹੁਣ ਇਹੋ ਇਲਜ਼ਾਮ ਲਾਉਣਗੇ ਕਿ ਉਹਨਾਂ ਨੂੰ ਹਿੰਦੂ ਹੋਣ ਕਰਕੇ ਮੰਤਰੀ ਨਹੀਂ ਬਣਾਇਆ ਗਿਆ ਤੇ ਸਿੱਖ ਚਿਹਰਾ Ravneet Bittu ਨੂੰ ਮੰਤਰੀ ਬਣਾ ਦਿੱਤਾ ਗਿਆ। ਸੋ ਇੱਕ ਤਰੀਕੇ ਨਾਲ ਜਿਹੜੇ ਸਿਆਸੀ ਜ਼ਖਮ ਨੇ ਸੁਖਜਿੰਦਰ ਰੰਧਾਵਾ ਨੇ, ਉਹ ਫੇਰ ਸੁਨੀਲ ਜਾਖੜ ਉਹਨਾਂ ਦੇ ਛਿੱਲਣ ਦੀ ਕੋਸ਼ਿਸ਼ ਕੀਤੀ ਜਿਹੜੇ ਕਾਂਗਰਸ ਵੇਲੇ ਦੇ ਸੀ। ਪਰ ਹੁਣ ਜਦੋਂ ਮੰਤਰੀ ਨਹੀਂ ਬਣਾਇਆ ਗਿਆ ਸੁਨੀਲ ਜਾਖੜ ਨੂੰ, ਸੁਨੀਲ ਜਾਖੜ ਨੇ ਹਜੇ ਤੱਕ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਪ੍ਰਗਟ ਨਹੀਂ ਕੀਤੀ। ਕੀ ਉਹ ਹੁਣ ਵੀ ਨਾਰਾਜ਼ ਨੇ ਜਾਂ ਖੁਸ਼ ਨੇ? ਇਹ ਇੱਕ ਸਿਆਸੀ ਮੁੱਦਾ ਸੁਖਜਿੰਦਰ ਰੰਧਾਵਾ ਨੇ ਇਸ ਗੱਲ ਨੂੰ ਬਣਾਇਆ। ਸੋ 27 ਤੋਂ ਪਹਿਲਾਂ ਕੀ ਜੋ ਲੋਕ ਸਭਾ ਚੋਣਾਂ 'ਚ ਰਿਜ਼ਲਟ ਆਏ ਨੇ, ਜੋ ਕਾਂਗਰਸ, ਆਮ ਆਦਮੀ ਪਾਰਟੀ, BJP ਔਰ ਅਕਾਲੀ ਦਲ ਨੇ ਹਾਸਲ ਕੀਤਾ ਹੈ, ਕੀ 27 'ਚ ਇਹ ਰਿਜ਼ਲਟ ਆਧਾਰ ਬਣੇਗਾ ਜਾਂ 27 ਤੱਕ ਬਹੁਤ ਸਾਰੀਆਂ ਸਿਆਸੀ ਲਹਿਰਾਂ ਪੰਜਾਬ 'ਚ ਆਉਣਗੀਆਂ ਔਰ ਪੰਜ ਜ਼ਿਮਨੀ ਚੋਣਾਂ ਤੈਅ ਨੇ, ਇੱਕ 10 ਜੁਲਾਈ ਨੂੰ ਹੈ ਔਰ 20 ਜੂਨ ਤੱਕ ਦਾ ਸਮਾਂ, 20 ਜੂਨ ਤੱਕ ਸਾਰੇ ਜਿਹੜੇ ਐਮਪੀ ਬਣੇ ਨੇ ਜਾਂ ਤਾਂ ਐਮਪੀ ਦੀ ਸਹੁੰ ਚੱਕ ਲੈਣਗੇ ਜਾਂ ਉਹ ਇੱਕ ਸੀਟ ਛੱਡਣਗੇ, ਚਾਹੇ ਐਮਪੀ ਦੀ ਸੀਟ ਛੱਡਣ ਚਾਹੇ ਵਿਧਾਇਕੀ ਦੀ ਸੀਟ ਛੱਡਣ। ਸੋ ਤਿੰਨ ਐਮਪੀ ਜਿਹੜੇ ਨੇ, ਵਿਧਾਇਕ ਜਿਹੜੇ ਨੇ ਐਮਪੀ ਬਣੇ ਨੇ, ਰਾਜਾ ਵੜਿੰਗ, ਬਰਨਾਲੇ ਤੋਂ ਮੀਤ ਹੇਅਰ ਔਰ ਸੁਖਜਿੰਦਰ ਰੰਧਾਵਾ। ਸੋ 20 ਜੂਨ ਤੱਕ ਇਹਨਾਂ ਨੇ ਇੱਕ ਅਹੁਦੇ ਤੋਂ ਅਸਤੀਫਾ ਦੇਣਾ ਹੈ। ਹਾਲਾਂਕਿ 18 19 ਤਰੀਕ ਨੂੰ ਇਹ ਪਾਰਲੀਮੈਂਟ ਦੀ ਸਹੁੰ ਚੱਕਣਗੇ ਮੈਨੂੰ ਲੱਗਦਾ ਹੈ ਤੇ ਵਿਧਾਇਕੀ ਤੋਂ ਅਸਤੀਫਾ ਦੇਣਗੇ। ਪਰ ਇਹ ਦਿਲਚਸਪ ਰਹੇਗਾ ਕਿ ਪੰਜ ਜ਼ਿਮਨੀ ਚੋਣਾਂ ਦਾ ਨਤੀਜਾ ਪੰਜਾਬ ਨੂੰ ਕੀ ਲੋਕ ਸਭਾ ਚੋਣਾਂ ਵਾਲਾ ਟ੍ਰੇਲਰ ਵਿਖਾਏਗਾ ਜਾਂ ਸਥਿਤੀਆਂ ਹੁਣ ਜ਼ਿਮਨੀ ਚੋਣਾਂ 'ਚ ਬਦਲ ਜਾਣਗੀਆਂ, ਇਹਦੇ ਉੱਪਰ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਵੈਂਕਟ ਸਾਹਿਬ, ਇਹ ਇੱਕ BJP ਨੇ Ravneet Bittu ਨੂੰ, ਭਾਵੇਂ ਉਹ ਹਾਰ ਗਏ ਪਰ ਮੰਤਰੀ ਬਣਾਤਾ। ਰਾਜਾ ਵੜਿੰਗ ਜਿਹੜੇ ਜਿੱਤੇ ਸੀ ਬਤੌਰ ਮੈਂਬਰ ਪਾਰਲੀਮੈਂਟ, ਉਹਨਾਂ ਦੀ ਚਮਕ ਵੀ ਇਹਦੇ ਨਾਲ ਫਿੱਕੀ ਪਊ ਕਿ ਇੱਕ ਵਿਅਕਤੀ ਜਿਹੜਾ ਤੁਸੀਂ ਹਰਾਤਾ, ਉਹੀ ਤੁਹਾਡੇ ਸਾਹਮਣੇ ਮੰਤਰੀ ਬਣ ਕੇ ਆ ਗਿਆ। ਇਹ ਸਿਆਸਤ ਨੂੰ ਕਿਵੇਂ ਵੇਖਦੇ ਹੋ? ਔਰ ਦੂਸਰਾ, Ravneet Bittu ਦਾ ਮੰਤਰੀ ਬਣਾਉਣਾ BJP ਦਾ, BJP ਦੀ ਰਣਨੀਤੀ ਇਹਦੇ ਪਿੱਛੇ ਕੀ ਹੈ?
ਦੇਖੋ ਸੁਰਿੰਦਰ ਜੀ, ਬੜੇ ਕਲੀਅਰ ਕੱਟ ਜਦੋਂ ਅਮਿਤ ਸ਼ਾਹ Ludhiana ਦੇ ਵਿੱਚ ਜਦੋਂ ਉਹਨਾਂ ਨੇ ਰੈਲੀਆਂ ਕੀਤੀਆਂ, ਇੱਕ ਰੈਲੀ Ludhiana 'ਚ ਜਿਹੜੀ Ravneet Bittu ਲਈ ਕੀਤੀ ਗਈ ਸੀਗੀ, ਉੱਥੇ ਉਹਨਾਂ ਨੇ ਬੜਾ ਸਪੈਸੀਫਿਕ ਕੀਤਾ ਸੀਗਾ ਕਿ Ravneet Bittu ਮੇਰੇ ਬਹੁਤ ਚੰਗੇ ਦੋਸਤ ਨੇ, ਤੁਸੀਂ ਇਹਨਾਂ ਨੂੰ ਜਿਤਾ ਕੇ ਭੇਜ ਦਿਓ, ਮੈਂ ਇਹਨਾਂ ਨੂੰ ਵੱਡਾ ਆਦਮੀ ਬਣਾ ਦਿਆਂਗਾ। ਉਹਨਾਂ ਨੇ ਜੇ ਨਹੀਂ ਜਿੱਤ ਵੀ ਪਾਏ ਤਾਂ ਵੀ ਇੱਕ ਵੱਡਾ ਆਦਮੀ ਤਾਂ Ravneet Bittu ਨੂੰ ਬਣਾ ਹੀ ਦਿੱਤਾ। ਹੁਣ ਗੱਲ ਇਹ ਹੈ ਕਿ ਬੜੀ ਇੰਟਰਸਟਿੰਗ ਹੈ ਕਿ ਇੱਕ ਪਾਸੇ ਰਾਜਾ ਵੜਿੰਗ, ਉਹ ਲੁਧਿਆਣੇ ਤੋਂ ਚੋਣ ਜਿੱਤ ਗਏ, ਮੈਂਬਰ ਪਾਰਲੀਮੈਂਟ ਬਣ ਗਏ, ਦੂਜੇ ਪਾਸੇ Ravneet Bittu ਹਾਰ ਗਏ, ਲੇਕਿਨ ਉਹਨਾਂ ਨੂੰ ਜਿਹੜੀ ਮੰਤਰੀ ਪਦ ਦੇ ਕੇ ਭਾਜਪਾ ਨੇ, ਇਹ 'ਚ ਕੋਈ ਦੋ ਰਾਏ ਨਹੀਂ ਕਿ ਕਾਂਗਰਸ ਦੇ ਲਈ ਜੋ ਕਿ ਇੱਕ ਐਡਵਾਂਟੇਜ ਪੋਜੀਸ਼ਨ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਜੇ ਅਸੀਂ ਵੋਟ ਸ਼ੇਅਰ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਤੁਹਾਨੂੰ ਹੋ ਸਕਦਾ ਪਿਛਲੀ ਵਾਰ ਤੋਂ ਲੱਗੇ ਕਿ 8 ਤੋਂ 7 ਸੀਟਾਂ ਹੋ ਗਿਆ, ਇੱਕ ਸੀਟ ਘੱਟ ਹੋ ਗਈ, ਲੇਕਿਨ ਇੱਕ ਐਡਵਾਂਟੇਜ ਜਿਹੜਾ ਹੈਗਾ ਉਹ ਕਲੀਅਰ ਕੱਟ BJP ਨੂੰ Bittu ਦੇ ਰੂਪ ਦੇ ਵਿੱਚ ਦਿੱਤਾ। ਦੇਖੋ, Bittu ਨੂੰ ਜੋ ਪਰਸਨਲ ਐਡਵਾਂਟੇਜ ਹੈਗਾ ਉਹ ਤਾਂ ਹੈਗਾ ਹੀ ਹੈਗਾ, ਲੇਕਿਨ ਇਹ BJP ਨੂੰ ਵੀ ਇੱਕ ਬਹੁਤ ਵੱਡਾ ਐਡਵਾਂਟੇਜ ਹੈ। ਇਸ ਨਾਲ ਇੱਕ ਚੀਜ਼ ਬੜੀ ਸਾਫ਼ ਹੋ ਰਹੀ ਹੈ ਕਿ ਆਉਣ ਵਾਲਾ 2027 ਦਾ ਜਿਹੜਾ ਤੁਹਾਡਾ ਵਿਧਾਨ ਸਭਾ ਹੈ, ਉਹਦੇ ਲਈ ਭਾਜਪਾ ਬਹੁਤ ਸੀਰੀਅਸਲੀ ਸ਼ੁਰੂ ਤੋਂ ਤਿਆਰੀ ਦੇ ਵਿੱਚ ਜੁਟ ਰਹੀ ਹੈ। Ravneet Bittu ਨੂੰ ਜਿਹੜੀ ਮੰਤਰੀ ਪਦ ਦਿੱਤਾ ਗਿਆ ਹੈ, ਇਹ ਇਸ ਚੀਜ਼ ਦਾ ਬਿਲਕੁਲ ਸਿੱਧੇ ਤੌਰ ਤੇ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਆਉਣ ਵਾਲੇ ਵਿਧਾਨ ਸਭਾ ਜਿਹੜੇ ਚੁਣਾਵ ਹੈਗੇ ਆ, ਉਹਦੇ ਵਿੱਚ ਭਾਜਪਾ ਪੂਰੇ ਜ਼ੋਰ ਸ਼ੋਰ ਦੇ ਨਾਲ ਲੜੇਗੀ ਤੇ ਕੋਸ਼ਿਸ਼ ਕਰੇਗੀ ਕਿ ਉਹ ਇੱਥੇ ਸਰਕਾਰ ਬਣਾ ਪਾਵੇ।
ਜੀ ਜੀ, ਪਰ ਇਹਦੇ 'ਚ ਸਵਾਲ ਇਹ ਵੀ ਹੈ, ਬਹੁਤ ਸੀਨੀਅਰ ਲੋਕ ਸੀ, ਜਿਵੇਂ ਸੁਨੀਲ ਜਾਖੜ ਨੂੰ ਉਹਨਾਂ ਨੇ ਅੱਗੇ ਨਹੀਂ ਲਿਆਂਦਾ, ਪ੍ਰਨੀਤ ਕੌਰ ਜਾਂ ਅਸੀਂ ਕਹਿ ਲਈਏ TS Sandhu ਜਿਹੜੇ ਸੀ, ਜਾਂ ਸੋਮ ਪ੍ਰਕਾਸ਼ ਵੀ ਸੀ, ਚਲੋ ਭਾਵੇਂ ਉਹਨਾਂ ਦੀ ਧਰਮ ਪਤਨੀ ਵੀ ਹਾਰ ਗਈ। ਸੋ BJP ਨੇ ਆਪਣਾ ਕਾਡਰ ਵੀ ਅੱਗੇ ਨਹੀਂ ਲਿਆਂਦਾ। ਅਵਿਨਾਸ਼ ਰਾਏ ਖੰਨਾ ਸੀ, ਬੜੇ ਸੀਨੀਅਰ ਲੀਡਰ ਨੇ, ਅਸ਼ਵਨੀ ਕੁਮਾਰ ਉਹਨਾਂ ਦੇ ਪ੍ਰਧਾਨ ਨੇ। ਸੋ BJP ਆਪਣੇ ਟਕਸਾਲੀ ਕਾਡਰਾਂ ਚੋਂ ਕਿਸੇ ਨੂੰ ਪ੍ਰਧਾਨ ਨਹੀਂ, ਮੰਤਰੀ ਨਹੀਂ ਬਣਾਉਂਦੀ। Ravneet Bittu ਨੂੰ ਬਣਾਉਣ ਪਿੱਛੇ ਕੀ ਸਿਰਫ ਇਹੀ ਕਾਰਨ ਹੈ ਕਿ ਉਹ ਬੇਅੰਤ ਸਿੰਘ ਦਾ ਪੁੱਤ ਹੈ?
ਦੇਖੋ, ਇਹਨੂੰ ਡਿਨਾਈ ਨਹੀਂ ਕਰ ਸਕਦੇ ਕਿ Ravneet Bittu ਜਿਹੜੇ ਹੈਗੇ ਆ, ਸਰਦਾਰ ਬੇਅੰਤ ਸਿੰਘ ਦੀ ਜਿਹੜੀ ਸ਼ਹੀਦੀ ਹੈ ਉਹਨੂੰ BJP, ਭਾਵੇਂ ਉਸ ਵੇਲੇ ਉਹ ਕਾਂਗਰਸ ਦੇ ਮੁੱਖ ਮੰਤਰੀ ਸੀਗੇ, ਲੇਕਿਨ BJP ਉਹਨੂੰ ਰੈਕਗਨਾਈਜ਼ ਕਰਦੀ ਹੈ। ਇਸ ਚੀਜ਼ ਨੂੰ ਅਮਿਤ ਸ਼ਾਹ ਜਦੋਂ ਆਪਣੀ ਰੈਲੀ ਦੇ ਵਿੱਚ ਵੀ ਉਹਨਾਂ ਨੇ ਬੜੇ ਸਪਸ਼ਟ ਤੌਰ ਤੇ ਕਿਹਾ ਸੀਗਾ, ਉਹਨਾਂ ਦੀ ਸ਼ਹੀਦੀ ਨੂੰ ਸਰਦਾਰ ਬੇਅੰਤ ਸਿੰਘ ਦੀ ਰੈਕਗਨਾਈਜ਼ ਕੀਤਾ। ਉਹਨਾਂ ਨੇ ਉਦੋਂ ਇਹ ਤੱਕ ਕਹਿ ਦਿੱਤਾ ਸੀਗਾ ਕਿ ਉਹਨਾਂ ਦੇ ਜਿਹੜੇ ਕਾਤਿਲ ਹੈਗੇ, ਮੈਂ ਉਨਕੋ ਬਿਲਕੁਲ ਵੀ ਛੂਟ ਕੇ ਨਹੀਂ ਜਾਣ ਦੂੰਗਾ, ਮਾਫ ਨਹੀਂ ਕਰੂੰਗਾ। ਇਹ ਤੋਂ ਬੜਾ ਕਲੀਅਰ ਕੱਟ ਹੈ ਕਿ ਜਿਹੜੀ BJP ਦੀ ਲਾਈਨ ਕਲੀਅਰ ਹੈਗੀ ਹੈ। Ravneet Bittu ਜੋ ਉਹ ਪਾਰਲੀਮੈਂਟ ਦੇ ਵਿੱਚ ਵੀ ਗੱਲ ਕਰਦੇ ਰਹੇ ਹੈ, ਜਦੋਂ ਟੈਰਰਿਜ਼ਮ ਦੀ ਗੱਲ ਆਉਂਦੀ ਹੈ, ਜਦੋਂ ਖਾਲਿਸਤਾਨੀ ਇਸ਼ੂਜ਼ ਦੀ ਗੱਲ ਆਉਂਦੀ ਹੈ, ਤੇ ਕਿਸੇ ਹੋਰ ਨੇਤਾ ਤੋਂ ਜ਼ਿਆਦਾ ਇੱਕ ਕੇਸ਼ਧਾਰੀ ਹੋ ਕੇ, ਉਸ ਤੋਂ ਬਾਅਦ ਇੱਕ ਸ਼ਹੀਦਾਂ ਦੀ ਫੈਮਿਲੀ 'ਚ ਹੋ ਕੇ, ਜਿਹੜਾ ਸਟਰੋਂਗ ਪੁਆਇੰਟ ਜਿਸ ਤਰੀਕੇ ਦੇ ਨਾਲ Ravneet Bittu ਚੱਕਦੇ ਆ, ਉਹਦਾ ਐਡਵਾਂਟੇਜ ਉਹਨਾਂ ਨੂੰ ਕਲੀਅਰ ਤੌਰ ਤੇ ਹੈਗਾ ਤੇ BJP ਨੂੰ ਵੀ ਨਜ਼ਰ ਆ ਰਿਹਾ ਕਿ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈਗੀ ਹੈ, ਉਹਦੇ ਵਿੱਚ ਕਿਤੇ Ravneet Bittu ਬਾਕੀਆਂ ਤੋਂ ਉਸ ਫਰੇਮ 'ਚ ਜ਼ਿਆਦਾ ਵਧੀਆ ਆਉਂਦੇ ਆ। ਮੈਂ ਇਹ ਨਹੀਂ ਕਹਿੰਦਾ ਕਿ ਜੇ ਆਪਾਂ ਸੁਨੀਲ ਜਾਖੜ ਜੀ ਦੀ ਗੱਲ ਕਰਦੇ ਹਾਂ ਤੇ ਤੁਸੀਂ ਚੋਣਾਂ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਹੈ ਕਿ ਸੁਨੀਲ ਜਾਖੜ ਜੀ ਨੇ ਕੁਛ ਪ੍ਰੈਸ ਕਾਨਫਰੰਸਿਸ ਦੇ ਵਿੱਚ ਵੀ ਉਹਨਾਂ ਨੇ ਇਸ ਚੀਜ਼ ਨੂੰ ਕਿਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਖਦਸ਼ਾ ਰਿਹਾ ਕਿ ਭਾਜਪਾ ਦੇ ਉੱਤੇ ਇਹ ਜ਼ਰੂਰ ਹੈਗਾ ਕਿ ਉਹ ਇੱਕ ਸਿੱਖ ਕੈਂਡੀਡੇਟ ਚਾਹੁੰਦੇ ਆ ਕਿ ਪੰਜਾਬ ਨੂੰ ਲੀਡ ਕਰੇ। ਦੇਖੋ, ਇਹ ਗੱਲ ਮੈਂ ਜੇ ਤੁਸੀਂ ਪ੍ਰਧਾਨ ਮੰਤਰੀ narinder modi ਜੀ ਸ਼ੁਰੂ ਤੋਂ ਉਹਨਾਂ ਨੂੰ ਦੇਖ ਰਹੇ ਹੋ, ਉਹ ਇੱਕ ਇਹੋ ਜਿਹੇ ਵਿਅਕਤੀ ਨੇ ਜਿਹੜੇ ਮੈਂ ਜੇ ਪਰਸਨਲੀ ਦੇਖਾਂ ਤੇ ਜਿਵੇਂ ਪੰਡਿਤ ਨਹਿਰੂ ਨੂੰ ਸੀਗਾ ਕਿ ਵੀ ਇੱਕ ਜਿਹੜਾ ਭਾਰਤ ਉਹਨਾਂ ਨੇ ਬਣਾਤਾ, ਆਪਣੀ ਸਪੀਚਸ 'ਚ ਕਿਹਾ ਕਰਦੇ ਸੀਗੇ, "एक वो देश था जो राजा अशोक ने बनाया था, एक देश हमने बना दिया।" So giving a cue to the historians ਕਿ ਦੇਖੋ ਵੀ ਇੱਕ ਪੰਡਿਤ ਨਹਿਰੂ ਹੈਗਾ ਮੈਂ ਤੇ ਮੈਂ ਇੱਕ ਅਲੱਗ ਦੇਸ਼ ਨਵਾਂ, ਇਹ ਮੇਰਾ ਦੇਸ਼ ਹੈ ਜਿਹੜਾ ਮੈਂ ਬਣਾਤਾ, ਵੀ ਅਸ਼ੋਕ ਦਾ ਜਿਹੜਾ ਦੇਸ਼ ਸੀਗਾ, ਉਸ ਤੋਂ ਬਾਅਦ ਭਾਰਤ ਜਿਹੜਾ ਹੈ ਉਹ ਮੈਂ ਬਣਾਤਾ। ਜੇ ਤੁਸੀਂ narinder modi ਜੀ ਨੂੰ ਵੀ ਸ਼ੁਰੂ ਤੋਂ ਦੇਖ ਰਹੇ ਹੋ ਤੇ ਉਹ ਵੀ ਕਹਿੰਦੇ, "ये आज का भारत है, ये घुस के मारता है, ये पहले।" ਉਹ ਇੱਕ narinder modi ਜਿਹੜੇ ਹੈ ਨਾ, ਉਹ ਇਸ ਚੀਜ਼ ਨੂੰ ਵੀ ਚਾਹੁੰਦੇ ਹੈ ਕਿ ਵੀ ਇੱਕ ਉਹਨਾਂ ਦੀ ਆਪਣੀ ਵਿਜ਼ਨ ਜਿਹੜੀ ਕੰਟਰੀ ਦੀ ਹੈਗੀ ਹੈ ਹਿਸਟਰੀ ਦੇ ਵਿੱਚ, ਉਹ ਭੁੱਖ ਜਿਹੜੀ ਕਿਤੇ ਪੰਡਿਤ ਨਹਿਰੂ ਨੂੰ ਸੀਗੀ, ਉਹ ਕਿਤੇ ਮੈਨੂੰ narinder modi 'ਚ ਵੀ ਨਜ਼ਰ ਆਉਂਦੀ ਹੈ। ਤੇ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇੱਕ ਮੈਂ ਕੀ ਕਹਾਂ ਕਿ ਇੱਕ ਭਾਜਪਾ ਦੇ ਲਈ ਰੂਰਲ ਜੇ ਆਪਾਂ ਦੇਖਦੇ ਹਾਂ, ਜਿੰਨੀ ਕਨਸਟੀਚੁਐਂਸੀਜ਼ ਹੈਗੀਆਂ ਜਾਂ ਰੂਰਲ ਪੋਪੂਲੇਸ਼ਨ, ਉਹ 'ਚ ਥੋੜ੍ਹਾ ਜ਼ਿਆਦਾ ਹੈਗਾ ਕਿ ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਇਹ ਥ੍ਰੈਟ ਹੈ। ਇਸ ਨੂੰ ਦੂਰ ਕਰਨ ਦੇ ਲਈ ਬਹੁਤ ਸਾਰੀਆਂ ਚੀਜ਼ਾਂ narinder modi ਨੇ ਕੀਤੀਆਂ, ਜਿਹੜੀਆਂ ਇਸ ਇਲੈਕਸ਼ਨ ਦੀ ਰੈਲੀਜ਼ ਦੇ ਵਿੱਚ ਵੀ ਉਹ ਲਗਾਤਾਰ ਉਹ ਵੀ ਕਹਿੰਦੇ ਰਹੇ, ਅਮਿਤ ਸ਼ਾਹ ਕਹਿੰਦੇ ਰਹੇ, ਯੋਗੀ ਆਦਿੱਤਿਆਨਾਥ ਕਹਿੰਦੇ ਰਹੇ, Candidates ਵੀ ਕਹਿੰਦੇ ਰਹੇ ਹੈ ਕਿ ਉਹ ਤੁਸੀਂ ਭਾਵੇਂ 500 ਸਾਲਾ, 350 ਸਾਲਾ ਪ੍ਰਕਾਸ਼ ਉਤਸਵ ਜਿਹੜੇ ਹੋ ਰਹੇ ਹੈ ਪ੍ਰਾਈਮ ਮਿਨਿਸਟਰਸ ਆਫਿਸ ਦਿੱਲੀ ਦੇ ਵਿੱਚ ਜਿਹੜੇ ਉਹਨਾਂ ਨੇ ਕੀਤੇ, ਆਪਣੇ ਰੈਜ਼ੀਡੈਂਸ ਤੇ ਵੀ ਕੀਤੇ, ਵੀਰ ਬਾਲ ਦਿਵਸ, ਫਿਰ ਤੁਸੀਂ ਕਰਤਾਰਪੁਰ ਕੋਰੀਡੋਰ ਦੀ ਗੱਲ ਕਰਦੇ ਹੋ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਤੇ ਕਿਤੇ ਨਾ
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਿੱਖ ਸਾਈਕੀ 'ਚ ਥਾਂ ਬਣਾਉਣ ਲਈ, ਸਿੱਖਾਂ 'ਚ ਥਾਂ ਬਣਾਉਣ ਲਈ।
ਸਿੱਖ ਸਾਈਡ ਇਹ ਨਾ ਇੱਕ ਕਾਮਨ ਚੀਜ਼, ਜੇ ਤੁਸੀਂ ਬਹੁਤ ਧਿਆਨ ਨਾਲ ਆਰਐਸਐਸ ਨੂੰ ਸਟੱਡੀ ਕਰੋ, ਉਹਨਾਂ ਦੀ ਜਿਹੜੀ ਵਿਚਾਰਧਾਰਾ ਨੂੰ ਸਮਝੋ, ਉਹ ਇਹ ਕਹਿੰਦੇ ਆ ਕਿ ਬੜਾ ਅਨਫੋਰਚੂਨੇਟ ਸੀਗਾ ਕਿ ਜਿਹੜਾ 84 ਦੇ ਦੰਗੇ ਵੀ ਹੋਏ ਆ, ਜੇ ਤੁਸੀਂ ਜੈਨੋਸਾਈਡ ਨਹੀਂ ਜੇ ਦੰਗੇ ਕਹਿੰਦੇ ਹੋ, ਜੈਨੋਸਾਈਡ ਕਹੋ ਤਾਂ ਉਹ ਵੀ ਹੁਣ ਕੁਛ ਇੱਕ ਸਾਈਡ ਉਹ ਕਹਿੰਦੇ ਕਾਲ it ਜੈਨੋਸਾਈਡ, ਦੰਗੇ ਵੀ ਕਿਉਂ ਹੈ ਨਾ, ਸ਼ਰੇਆਮ ਕਤਲੇਆਮ ਦੀ ਜਦੋਂ ਅਸੀਂ ਗੱਲ ਕਰਦੇ, ਤੇ ਉਹ ਇਹ ਕਹਿੰਦੇ ਕਿ ਇਸ ਤੋਂ ਪਹਿਲਾਂ ਇਤਿਹਾਸ ਦੇ ਵਿੱਚ ਕਦੇ ਹਿੰਦੂ ਸਿੱਖਾਂ ਦੀ ਇਹੋ ਜਿਹੀ ਡਿਵਾਈਡ ਨਹੀਂ ਹੋਈ।
ਨਹੀਂ ਬਿਲਕੁਲ, ਚਲੋ ਕਤਲੇਆਮ ਹੀ ਆ ਉਹ ਤਾਂ।
ਹਾਲਾਂਕਿ ਪੰਜਾਬ ਬੜਾ ਇੰਟਰਸਟਿੰਗ ਹੈ। ਪੰਜਾਬ ਦੇ ਜੇ ਇਸ ਵਾਰ ਵੀ ਮੈਂ ਚੋਣਾਂ ਦੇ ਜੇ ਰਿਜ਼ਲਟ ਦੇਖਦਾ, ਇੱਕ ਪਾਸੇ ਅੰਮ੍ਰਿਤਪਾਲ ਸਿੰਘ, ਇੱਕ ਪਾਸੇ ਸਰਬਜੀਤ ਸਿੰਘ ਖਾਲਸਾ ਜੀ, ਉਹਨਾਂ ਨੂੰ ਸੰਗਤ ਵੋਟ ਪਾ ਰਹੀ ਹੈ ਕਿ ਵੀ ਇਹਨਾਂ ਨੇ ਵੀ ਬੇਅੰਤ ਸਿੰਘ ਦੇ ਬੇਟੇ ਨੇ, ਜਿਨ੍ਹਾਂ ਨੇ ਇੰਦਰਾ ਗਾਂਧੀ ਦੇ ਉੱਤੇ ਮਰਡਰਸ ਜਿਹੜਾ ਅਟੈਕ ਕੀਤਾ ਸੀਗਾ। ਦੂਜੇ ਪਾਸੇ ਕਾਂਗਰਸ ਨੂੰ 4.32% ਵੱਧ ਵੋਟ ਸ਼ੇਅਰ ਦੇ ਰਹੀ ਹੈ, ਜਿਹਨੂੰ ਦੋਸ਼ੀ ਮੰਨਿਆ ਜਾਂਦਾ ਹੈ ਸਿੱਖ ਕਤਲੇਆਮ ਦਾ ਦਿੱਲੀ ਦੇ ਵਿੱਚ, ਤੇ ਉਹ 7 ਸੀਟਾਂ ਜਿੱਤ ਰਹੀ ਹੈ।
ਉਹ 7 ਸੀਟਾਂ ਜਿੱਤ ਰਹੀ ਹੈ।
ਇਹ ਇੱਕ ਬੜਾ ਇੰਟਰਸਟਿੰਗ ਵੀ ਹੈ ਪੰਜਾਬ ਇਸ ਮਾਮਲੇ 'ਚ। ਲੇਕਿਨ ਇੱਕ ਕਲੈਰਿਟੀ ਹੈਗੀ ਹੈ, ਜਿਹੜੀ ਭਾਜਪਾ ਸਰਕਾਰ ਹੈ, ਜਿਹੜੀ ਆ ਲੋਕਾਂ ਦੇ ਵਿੱਚ ਆ ਚੀਜ਼ ਬਣੀ ਹੋਈ ਹੈ ਕਿ ਵੀ ਇਹ ਸਿੱਖ ਵਿਰੋਧੀ ਨੇ, ਉਹਨੂੰ narinder modi ਕਿਤੇ ਨਾ ਕਿਤੇ ਉਹਨੂੰ ਵਾਸ਼ ਆਊਟ ਕਰਨਾ ਚਾਹੁੰਦਾ। ਇਸ ਲਈ ਜੋ ਇੱਥੇ ਦੀ ਜਿੰਨਾ ਮਰਜ਼ੀ ਕਿਸੇ ਨੂੰ, ਮੈਂ ਨਹੀਂ ਗੱਲ ਕਰ ਰਿਹਾ, Jakhar Sahib is a very capable leader, ਚੰਗੇ ਚੰਗੇ ਪਾਰਟੀ ਦੇ ਪ੍ਰਧਾਨ, ਉਹਨਾਂ ਸੂਝਵਾਨ ਗੱਲ ਕਰਦੇ ਆ। ਮੈਨੂੰ ਲੱਗਦਾ ਕਿ ਭਾਜਪਾ ਦੇ ਹੁਣ ਉਹਨਾਂ ਦੇ ਪ੍ਰਧਾਨ ਬਣਨ ਤੋਂ ਬਾਅਦ ਭਾਜਪਾ ਦੀ ਗੱਲ ਨੂੰ ਬੜੇ ਸੁਚੱਜੇ ਤਰੀਕੇ ਦੇ ਨਾਲ ਉਹ ਰੱਖ ਪਾ ਰਹੇ ਆ, ਲੋਕੀ ਸੁਣਦੇ ਆ ਉਹਨਾਂ ਨੂੰ।
ਵੀ ਭਾਜਪਾ ਦੀ ਜਿੱਤ 'ਚ, ਜਿੱਤ ਇਨ ਦਾ ਸੈਂਸ ਕਿ ਜਿਹੜਾ 18-19% ਭਾਜਪਾ ਬਣੀ ਹੈ, ਕੀ ਉਹ 'ਚ ਜਾਖੜ ਦੀ ਭੂਮਿਕਾ ਵੀ ਤੁਸੀਂ ਦੇਖਦੇ ਹੋ?
ਮੈਂ ਸਾਰਿਆਂ ਨੂੰ ਦੇਖਦਾ ਜੀ, ਜੇ ਤੁਸੀਂ Ravneet Bittu ਦੀ ਹੋਈ ਗੱਲ ਕਰਦੇ ਹੋ, Ludhiana ਦੇ ਵਿੱਚ 9 ਕਨਸਟੀਚੁਐਂਸੀਜ਼ ਨੇ, ਜਿਸ 'ਚ 6 ਸ਼ਹਿਰੀ ਕਨਸਟੀਚੁਐਂਸੀਜ਼ ਹੈਗੀਆਂ ਨੇ ਤੇ
5 ਜਿੱਤੀਆਂ,
ਤਿੰਨ ਕਨਸਟੀਚੁਐਂਸੀਜ਼ ਜਿਹੜੀਆਂ ਨੇ ਉਹ ਤੁਹਾਡੀਆਂ ਰੂਰਲ ਦੇ ਵਿੱਚ ਆਉਂਦੀਆਂ। ਜਿਹੜੀ ਰੂਰਲ ਹੈ ਉਹ ਤੁਹਾਡੀ ਗਿੱਲ, ਦਾਖਾ ਤੇ ਜਗਰਾਉਂ ਆਉਂਦੀ ਹੈ, ਤੇ ਜਿਹੜੀ ਸ਼ਹਿਰੀ ਹੈਗੀਆਂ ਨੇ ਉਹਦੇ ਵਿੱਚ 5 ਕਨਸਟੀਚੁਐਂਸੀਜ਼ ਦੇ ਵਿੱਚ Bittu ਦੀ ਬੜੀ ਕਲੀਅਰ ਕੱਟ ਲੀਡ Bittu ਨੂੰ ਮਿਲੀ ਹੈ।
ਜਗਰਾਉਂ।
ਆਤਮ ਨਗਰ ਦੇ ਵਿੱਚ ਮੇਰੇ ਖਿਆਲ ਨਾਲ 8000 ਵੋਟ ਦਾ ਫਰਕ ਹੈ ਮੁਸ਼ਕਿਲ ਦੇ ਨਾਲ, ਜਿਹੜਾ ਕਿ ਜੇ ਦੇਖਿਆ ਜਾਵੇ ਤੇ ਬਹੁਤ ਇਹ ਚੀਜ਼ ਵੀ ਲੋਕਾਂ ਦੀ ਨਜ਼ਰ 'ਚ ਆਈ ਹੈ ਕਿ ਵੀ ਇੱਥੇ ਜੇ ਹੁਣ ਇਹ ਹਾਲਤ ਹੈ ਤੇ ਆਉਣ ਵਾਲੇ ਵਿਧਾਨ ਸਭਾ ਦੇ ਵਿੱਚ ਇਹ ਭਾਜਪਾ ਲਈ ਇੱਕ ਬੜੀ ਅੱਛੀ ਪਿਕਚਰ ਹੈ। ਜੇ ਤੁਸੀਂ ਗਿੱਲ, ਦਾਖਾ ਤੇ ਜਗਰਾਉਂ ਦੀ ਗੱਲ ਕਰਦੇ ਹੋ ਤਾਂ ਤੁਹਾਨੂੰ ਇਹ ਹੈਰਾਨੀ ਹੋਏਗੀ ਕਿ ਜਿਹੜੀ ਗਿੱਲ ਕਨਸਟੀਚੁਐਂਸੀ ਹੈਗੀ ਹੈ, ਗਿੱਲ ਕਨਸਟੀਚੁਐਂਸੀ ਦੇ ਵਿੱਚ ਭਾਜਪਾ ਚੌਥੇ ਨਹੀਂ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਅਕਾਲੀ ਦਲ ਚਲੀ ਗਈ ਹੈ। ਜਿਹੜੀ ਇੰਟਰਸਟਿੰਗ ਹੈ ਕਿ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ BJP ਦੀ ਜਿਹੜੀ ਪਰਫਾਰਮੈਂਸ, ਜਿੱਥੇ ਲੱਗ ਰਿਹਾ ਸੀਗਾ ਕਿ ਬਿਲਕੁਲ ਹੋ ਸਕਦਾ ਸੈਂਕੜਿਆਂ ਦੇ ਵਿੱਚ ਹੀ ਵੋਟ ਰਹਿ ਜਾਏ, ਉੱਥੇ ਵੀ ਕੁਝ ਇੰਪਰੂਵਮੈਂਟ ਜ਼ਰੂਰ ਹੈਗੀ ਹੈ। ਇਹਨੂੰ ਜੇ ਸਾਰੇ 'ਚ ਇਸ ਇੰਪਰੂਵਮੈਂਟ ਨੂੰ ਵੀ ਦੇਖਦੇ ਹੋ ਤੇ ਪਰਮਿੰਦਰ ਬਰਾੜ, ਉਹ ਇਸ ਤੋਂ ਪਹਿਲਾਂ ਹਲਕਾ ਇੰਚਾਰਜ ਇੱਥੇ ਸਾਰਾ ਉਹ ਦੇਖ ਰਹੇ ਸੀਗੇ, ਹਲਕਾ ਇੰਚਾਰਜਸ ਉਹਨਾਂ ਦੇ ਸੀਗੇ, ਪਿੰਡਾਂ ਦੇ ਵਿੱਚ ਉਹ ਬਹੁਤ ਘੁੰਮਦੇ ਰਹੇ, ਬੜੀ ਕੈਂਪੇਨਿੰਗ ਕੀਤੀ ਹੈ। ਪਾਰਟੀ ਦੇ ਵਿੱਚ ਮੈਂ ਹਮੇਸ਼ਾ ਦੇਖਦਾ ਕਿਸੇ ਵੀ ਪਾਰਟੀ ਦੇ ਵਿੱਚ ਜੇ ਪਰਫਾਰਮੈਂਸ ਕੋਈ ਪ੍ਰੋਬਲਮ, ਸਾਰੀ ਪਾਰਟੀ ਦਾ ਯੋਗਦਾਨ ਉਹਦੇ ਵਿੱਚ ਜ਼ਰੂਰ ਆਉਂਦਾ। ਦੇਖੋ, ਇਸ ਇਲੈਕਸ਼ਨ ਤੋਂ ਪਹਿਲਾਂ ਬੜੀ ਕਲੀਅਰ ਕੱਟ ਇਹ ਮੰਨਿਆ ਜਾ ਰਿਹਾ ਸੀਗਾ ਕਿ ਵੀ Ravneet Bittu ਜੀ ਦੇ ਖਿਲਾਫ ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ ਹੈ ਤੇ ਉਹ ਰਿਲਾਈ ਕਰਨਗੇ narinder modi ਤੇ ਅਮਿਤ ਸ਼ਾਹ ਤੇ ਯੋਗੀ ਆਦਿੱਤਿਆਨਾਥ ਦੀ ਰੈਲੀਜ਼ ਦੇ ਉੱਤੇ। ਨਜ਼ਰ ਵੀ ਆਇਆ ਕਿ ਉਹਨਾਂ ਨੇ ਵੀ ਪੂਰੀ ਬੜੀ ਸਟਰੋਂਗਲੀ ਆ ਕੇ ਹਰ ਜਗ੍ਹਾ ਤੇ ਉਹਨਾਂ ਨੇ Ravneet Bittu ਦੀ ਬਾਂਹ ਫੜ ਕੇ ਔਰ ਪੂਰਾ ਸਮਰਥਨ ਦਿੱਤਾ ਕਿ ਉਹਨਾਂ ਨੇ ਆਪਣਾ ਇੱਕ ਤਰ੍ਹਾਂ ਨਾਲ ਵਾਅਦਾ ਵੀ ਪੂਰਾ ਕਰ ਦਿੱਤਾ।
ਹੁਣ ਜੇ ਅਸੀਂ ਦੇਖਦੇ ਹਾਂ ਕਿ ਜਾਖੜ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ, ਤੇ ਜਾਖੜ ਸਾਹਿਬ, ਮੈਂ ਤੁਹਾਨੂੰ ਇਹ ਕਿਹਾ, ਪਰਮਿੰਦਰ ਬਰਾੜ, ਸਾਰਿਆਂ ਨੇ ਲੁਧਿਆਣੇ ਦੇ ਵਿੱਚ ਵੀ ਜ਼ੋਰ ਮਾਰਿਆ। ਕਿਤੇ ਇਹੋ ਜਿਹਾ ਨਹੀਂ ਨਜ਼ਰ ਆਉਂਦਾ ਕਿ ਭਾਜਪਾ ਵੱਲੋਂ ਜ਼ੋਰ ਨਹੀਂ ਲੱਗਿਆ। ਭਾਜਪਾ ਵੱਲੋਂ ਜ਼ੋਰ ਲੱਗਿਆ, Ravneet Bittu ਇਹ 'ਚ ਸਕਸੈਸਫੁਲ ਵੀ ਹੋ ਗਏ। ਇਹ ਇੱਕ ਭਾਜਪਾ ਲਈ ਚੰਗੀ ਖਬਰ ਵੀ ਹੋ ਸਕਦੀ ਹੈ ਕਿ ਜਿਹੜੇ ਬੰਦੇ ਨੂੰ ਉਹ ਪ੍ਰਮੋਟ ਕਰ ਰਹੇ ਆ। ਇੱਕ ਵੱਡੀ ਪ੍ਰੋਬਲਮ ਰਹਿੰਦੀ ਸੀਗੀ ਭਾਜਪਾ ਦੇ ਵਿੱਚ ਕਿ ਜਦੋਂ ਵੀ ਕੋਈ ਲੀਡਰ ਬਾਹਰੋਂ ਆ ਰਿਹਾ ਸੀਗਾ, ਜੇ ਇੱਥੇ ਵਾਲੇ ਪਰਫਾਰਮ ਨਹੀਂ ਕਰ ਪਾ ਰਹੇ ਸੀਗੇ, ਜੇ ਪਾਰਟੀ ਬਾਹਰੋਂ ਕੋਈ ਲੀਡਰ ਲੈ ਕੇ ਆਉਂਦੀ ਸੀ, ਉਹਦੀ ਐਕਸੈਪਟੈਂਸ ਘੱਟ ਹੁੰਦੀ ਸੀਗੀ। ਉਹਦੇ ਨਾਲ ਕੀ ਹੈ ਕਿ ਉਹ ਪਾਰਟੀ ਦੇ ਅੰਦਰਲੇ ਕਾਡਰਸ ਹੀ ਜ਼ਿਆਦਾ ਮੂਵ ਨਹੀਂ ਕਰਦੇ ਸੀਗੇ ਤੇ ਪਾਰਟੀ ਆਪਣੀ ਆਪਟੀਮਮ ਜਿਹੜੀ ਪਰਫਾਰਮੈਂਸ ਹੁੰਦੀ ਹੈ, ਉਹ ਪੂਰੀ ਨਹੀਂ ਦੇ ਪਾ ਰਹੀ ਸੀਗੀ। ਲੇਕਿਨ ਇਸ ਵਾਰ ਜਿਸ ਹਿਸਾਬ ਦੇ ਨਾਲ ਭਾਜਪਾ, ਜੇ ਤੁਸੀਂ ਲੁਧਿਆਣੇ ਤੋਂ ਦੇਖਦੇ ਹੋ, ਜਿਸ ਹਿਸਾਬ ਨਾਲ ਉਹ ਲੜੀ ਹੈ, ਉਹ ਮੈਂ ਖਾਸ ਕਰ ਸਿਰਫ ਲੁਧਿਆਣੇ ਦੀ ਗੱਲ ਕਰ ਰਿਹਾ ਇਸ ਵੇਲੇ। Ludhiana ਪੋਲੀਟੀਕਲੀ ਬਹੁਤ ਇੰਪੋਰਟੈਂਟ ਹੈ। ਜੇ ਤੁਸੀਂ 9 ਵਿਧਾਨ ਸਭਾ ਕਨਸਟੀਚੁਐਂਸੀਜ਼ ਲੈ ਕੇ ਚੱਲਦੇ ਹੋ ਤਾਂ ਇਹਦੀ ਇੰਪੋਰਟੈਂਸ ਸਮਝ ਸਕਦੇ ਹੈ ਤੇ ਇਹਨੂੰ ਹੱਬ ਹੈ ਪੋਲੀਟਿਕਸ ਦਾ ਵੀ। Ludhiana ਜੇ ਦੇਖਿਆ ਜਾਵੇ, ਸਭ ਤੋਂ ਵੱਡੀ ਨਗਰ ਨਿਗਮ ਹੈਗੀ ਹੈ, ਨਗਰ ਨਿਗਮ ਦੀ ਚੋਣਾਂ ਵੀ ਆਉਣ ਵਾਲੀਆਂ ਖੜੀਆਂ ਹੋਈਆਂ ਨੇ। ਜੇ ਤੁਸੀਂ ਹੁਣ ਦੇਖੋ ਤੇ ਇੱਥੋਂ ਤੁਹਾਨੂੰ ਪੂਰੇ ਪੰਜਾਬ ਦਾ ਇੱਕ ਸਿਨੈਰੀਓ ਮਿਲਣਾ ਸ਼ੁਰੂ ਹੋ ਜਾਂਦਾ। ਤੇ Ravneet Bittu ਨੂੰ ਇੱਥੋਂ ਹੀ ਲੜਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਪਦ ਦਿੱਤਾ ਗਿਆ। ਮੰਤਰੀ ਪਦ ਵੀ ਉਹਨਾਂ ਨੂੰ ਇਹ ਨਹੀਂ ਹੈ ਕਿ ਵੈਸੇ ਹੀ ਬਸ ਸਿਰਫ ਇਨਕਲੂਡ ਕਰਤਾ ਗਿਆ, ਇੱਕ ਚੰਗਾ ਰੇਲਵੇ ਤੇ ਫੂਡ ਪ੍ਰੋਸੈਸਿੰਗ ਦੇਣਾ। ਮੈਂ ਇਹਨੂੰ ਇਹ ਵੀ ਦੇਖਦਾ ਕਿ ਮੰਤਰਾਲੇ ਵੀ ਬਹੁਤ ਇੰਪੋਰਟੈਂਟ ਹੈ, ਮੰਤਰਾਲੇ ਇੰਪੋਰਟੈਂਟ ਹੈ। ਦੇਖੋ, ਜਿਹੜੇ ਜਿੰਨੇ ਵੀ ਰੇਲਵੇ ਸਟੇਸ਼ਨ ਉਹਨਾਂ ਦੇ ਮੇਕਓਵਰ ਚੱਲ ਰਹੇ ਆ।
ਘੱਟ ਗਿਣਤੀਆਂ ਦਾ ਮਹਿਕਮਾ ਵੀ ਹੈ, ਘੱਟ ਗਿਣਤੀ।
ਘੱਟ ਗਿਣਤੀਆਂ ਦਾ ਮਹਿਕਮਾ ਵੀ ਉਹਨਾਂ ਦੇ ਕੋਲ ਆ ਗਿਆ। ਉਹਨਾਂ ਨੂੰ ਪਿਓਰਲੀ ਇੱਕ ਤਰੀਕੇ ਨਾਲ ਭਾਜਪਾ ਨੇ ਮੰਤਰੀ ਪਦ ਦੇਣ ਤੋਂ ਬਾਅਦ ਮੰਤਰੀ ਪਦ ਵੀ ਇਸ ਹਿਸਾਬ ਨਾਲ ਦਿੱਤੇ ਹੈ ਕਿ ਨਜ਼ਰ ਆ ਰਿਹਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਦਾਅ ਜਿਹੜਾ ਭਾਜਪਾ ਨੇ ਖੇਡਿਆ ਹੈ, ਉਹ Ravneet Bittu ਇਸ ਵੇਲੇ ਨਜ਼ਰ ਆ ਰਿਹਾ। ਠੀਕ ਹੈ, ਜਦੋਂ ਵੀ ਮੰਤਰੀ ਪਦ ਮਿਲਦਾ ਹੈ ਤੇ ਬਾਕੀਆਂ ਦੇ ਵਿੱਚ ਬਹੁਤ ਸਾਰੇ ਸਵਾਲ ਆਉਣਗੇ। ਰੰਧਾਵਾ ਜੀ ਦਾ, ਜਾਖੜ ਸਾਹਿਬ ਦੇ ਲਈ ਕਰਨਾ।
ਇਹਦਾ ਮਤਲਬ ਹੈ ਅਸੀਂ ਇਹ ਮੰਨ ਕੇ ਚੱਲੀਏ ਕਿ BJP ਕਿਤੇ ਨਾ ਕਿਤੇ Ravneet Bittu ਨੂੰ ਸੀਐਮ ਫੇਸ ਦੀ ਤਰ੍ਹਾਂ ਪ੍ਰੋਜੈਕਟ ਕਰ ਰਹੀ ਹੈ ਹੁਣੇ ਤੋਂ?
ਇਹ ਦੇਖੋ, ਇਹਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ, ਡਿਨਾਈ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮੈਨੂੰ ਲੱਗਦਾ ਕਿ ਭਾਜਪਾ ਇਹ ਵੀ ਚਾਹੇਗੀ ਕਿ ਜੋ ਇੱਕ ਗੈਪ ਬਣਿਆ ਹੋਇਆ, ਕਿਤੇ ਵੀ
ਕਿਉਂਕਿ ਜਵਾਨ ਵੀ ਨੇ, 44 45 ਸਾਲ ਦੀ ਉਮਰ ਹੈ, ਸੋ ਪੋਲੀਟੀਕਲ ਜਵਾਨੀ ਵੀ BJP ਵਰਤ ਸਕਦੀ Bittu ਦੀ।
ਯੰਗ ਹੈ, ਐਨਰਜੈਟਿਕ ਹੈ। ਜੇ ਤੁਸੀਂ ਸੋਸ਼ਲ ਮੀਡੀਆ ਤੇ ਮੀਡੀਆ ਦੀ ਸਪੇਸ ਨੂੰ ਚੰਗੇ ਤਰੀਕੇ ਨਾਲ ਆਕਿਊਪਾਈ ਕਰਦੇ ਆ ਆਪਣੀ ਸਟੇਟਮੈਂਟਸ ਦੇ ਲਈ, ਕੋਈ ਵੀ ਸਟੇਟਮੈਂਟ ਜਿਹੜੀਆਂ ਉਹਨਾਂ ਦੇ ਪਪੂਲਰ ਵੀ ਰਹਿੰਦੇ ਆ, ਚਰਚਾ ਦੇ ਵਿੱਚ ਰਹਿੰਦੇ ਆ, ਜਿਹੜੇ ਭਾਜਪਾ ਦੇ ਲਈ ਹੁਣ ਬਹੁਤ ਜ਼ਰੂਰੀ ਵੀ ਹੈ। ਤੇ ਨੇਤਾ ਵੀ ਇਹੋ ਜਿਹਾ ਹੋਣਾ ਚਾਹੀਦਾ ਜਿਹੜੀ ਵੀ ਉਹ ਚੀਜ਼ਾਂ ਕਰ ਰਿਹਾ ਹੈ, ਉਸ ਹਿਸਾਬ ਨਾਲ ਉਹਦੀ ਐਕਸੈਪਟੈਂਸ ਵੀ ਹੋਵੇ। ਮੀਡੀਆ ਦੇ ਵਿੱਚ ਵੀ ਐਕਸੈਪਟੈਂਸ ਹੈਗੀ ਹੈ ਉਹਨਾਂ ਦੀ, ਲੋਕਾਂ ਦੇ ਵਿੱਚ ਉਹਨਾਂ ਦੀ ਐਕਸੈਪਟੈਂਸ ਆਪਣੇ ਇਸ ਚੋਣ ਦੇ ਵਿੱਚ ਵੋਟ ਪਰਸੈਂਟੇਜ ਨਾਲ ਬੜੀ ਕਲੀਅਰਲੀ ਦੇ ਦਿੱਤੀ ਹੈ। ਹੁਣ ਗੱਲ ਸਿਰਫ ਇੰਨੀ ਰਹਿ ਜਾਂਦੀ ਹੈ ਕਿ ਇਹਦੇ ਨਾਲ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਵੀ Ravneet Bittu ਤੇ ਰਹਿਣ ਵਾਲੀ ਹੈ, ਕਿਉਂਕਿ ਵਿਧਾਨ ਸਭਾ ਤੋਂ ਪਹਿਲਾਂ ਹਜੇ ਤੱਕ ਜਿਹੜਾ ਸਭ ਤੋਂ ਵੱਡਾ ਚੈਲੰਜ ਹੈ, ਚੈਲੰਜ ਉਹੀ ਹੈ rural vote bank. Urban vote bank ਉਹਨਾਂ ਨੇ ਬੜੀ ਕਲੀਅਰਲੀ BJP ਲੀਡਰਸ ਨੇ, narinder modi ਜੀ ਨੇ, ਅਮਿਤ ਸ਼ਾਹ ਜੀ ਨੇ ਬੜੀ ਕਲੀਅਰ ਕਰਤਾ ਉਹਨਾਂ ਨੇ ਕਿ ਵੀ ਜਿਹੜਾ ਅਰਬਨ ਵੋਟ ਬੈਂਕ ਹੈ, ਉਹ ਜੇ ਤੁਹਾਨੂੰ ਨਹੀਂ ਵੀ ਵੋਟ ਕਰ ਰਿਹਾ ਤੇ ਅਸੀਂ ਉਹਨੂੰ ਮੈਨੇਜ ਕਰ ਰਹੇ ਹਾਂ, ਅਸੀਂ ਆਪਣੇ ਕੰਮ, ਆਪਣੀ ਡਿਵੈਲਪਮੈਂਟ ਦੇ ਜਿਹੜੇ ਮੁੱਦੇ ਉੱਤੇ ਲਿਆਵਾਂਗੇ। ਉਹਨਾਂ ਲਈ ਮੇਜਰ ਚੁਣੌਤੀ ਬਣੀ ਹੋਈ ਹੈ ਸਿੱਖ ਵੋਟ ਬੈਂਕ ਤੇ ਰੂਰਲ ਵੋਟ ਬੈਂਕ। ਹੁਣ ਉਸ ਵੋਟ ਬੈਂਕ ਦੇ ਵਿੱਚ ਜਿਹੜਾ ਇੱਕ ਗੈਪ ਭਾਜਪਾ ਨਾਲ ਬਣਿਆ ਹੋਇਆ, ਕਿਆ Ravneet Bittu ਉਸ ਗੈਪ ਨੂੰ ਦੂਰ ਕਰ ਪਾਉਣਗੇ? ਕਿਆ ਉੱਥੇ ਉਹ ਇੱਕ ਸਕਸੈਸਫੁਲ ਇੱਕ ਪੁਲ ਬਣਾ ਪਾਉਣਗੇ ਜਿਹਦੇ ਨਾਲ ਭਾਜਪਾ ਜਿਹੜੀ ਹੈਗੀ ਹੈ ਉਹ ਪੰਜਾਬ ਦੇ ਵਿੱਚ ਸਿਰਫ ਆਪਣੇ ਪੈਰ ਜਮਾਈ ਨਹੀਂ ਪਾਏਗੀ, ਲੇਕਿਨ ਭਾਜਪਾ ਪੰਜਾਬ ਦੇ ਵਿੱਚ ਸਰਕਾਰ ਬਣਾ ਪਾਏਗੀ? ਕਿਉਂਕਿ ਜਿੰਨਾ ਕੁ ਜੇ ਤੁਸੀਂ ਗੱਲ ਕਰਦੇ ਹੋ ਸੂਤਰਾਂ ਤੋਂ, ਜਿਹੜਾ ਗੱਲ ਮੈਂ narinder modi ਜੀ ਦੀ ਵੀ ਕੀਤੀ ਹੈ ਕਿ ਉਹ ਚਾਹੁੰਦੇ ਹੈ ਕਿ ਇੱਕ ਵਾਰ ਪੰਜਾਬ ਜਿਹੜਾ ਹੈਗਾ ਉਹ ਭਾਜਪਾ ਨੂੰ ਕੰਪਲੀਟਲੀ ਫੁੱਲ ਮੈਜੋਰਿਟੀ 'ਚ ਭਾਜਪਾ ਇੱਥੇ ਆਵੇ ਤੇ ਜਿਹੜੇ ਉਹਨਾਂ ਦੇ ਡਿਵੈਲਪਮੈਂਟਲ ਪ੍ਰੋਗਰਾਮਸ ਹੈਗੇ। ਦੇਖੋ, ਪੰਜਾਬ ਜਿਹੜਾ ਹੈਗਾ ਇੱਕ ਬਾਰਡਰ ਸਟੇਟ ਹੈਗਾ। ਬਾਰਡਰ ਸਟੇਟ ਹੋਣ ਕਰਕੇ ਇੰਟਰਨੈਸ਼ਨਲੀ ਵੀ ਇੱਥੇ ਬਾਹਰ ਦੀਆਂ ਏਜੰਸੀਜ਼ ਵੀ ਬਹੁਤ ਐਕਟਿਵ ਰਹਿੰਦੀਆਂ, ਮਾਹੌਲ ਖਰਾਬ ਕਰਨ ਦੀ ਵੀ ਕੋਸ਼ਿਸ਼ ਬਹੁਤ ਜ਼ਿਆਦਾ ਰਹਿੰਦੀ ਹੈ।
ਮੈਂ ਅਖੀਰ 'ਚ, ਕਿਉਂਕਿ ਸਮੇਂ ਦੀ ਵੀ ਸਾਡੇ ਕੋਲੇ ਕਮੀ ਹੈ, ਜਿਹੜੀਆਂ ਹੁਣ ਪੰਜ ਚੋਣਾਂ ਨੇ, ਜ਼ਿਮਨੀ ਚੋਣਾਂ, ਕੀ ਇਹ ਵੀ ਇੱਕ ਟੈਸਟ ਹੋਊਗਾ BJP ਦਾ ਕਿ ਜਿਹੜੀਆਂ ਪਿਛਲੀਆਂ 18%, 19% BJP ਨੂੰ ਮਿਲੀਆਂ ਵੋਟਾਂ, ਉਹ ਮੰਨਿਆ ਜਾ ਰਿਹਾ ਕਿ ਰਾਮ ਮੰਦਿਰ ਇੱਕ ਬਹੁਤ ਵੱਡਾ ਫੈਕਟਰ ਸੀ, ਤੇ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਅਯੋਧਿਆ 'ਚ ਹਾਰਨ ਤੋਂ ਬਾਅਦ ਹੁਣ BJP ਵੀ ਘੱਟੋ ਘੱਟ ਇਹ ਮਹਿਸੂਸ ਕਰਨ ਲੱਗ ਗਈ ਵੀ ਹੁਣ ਇਸ ਮੁੱਦੇ ਤੇ ਅਸੀਂ ਸਿਆਸਤ ਨਾ ਕਰੀਏ, ਵੀ ਹੁਣ ਜਿੰਨੀਆਂ ਵੋਟਾਂ ਮਿਲਣੀਆਂ ਸੀ ਮਿਲ ਗਈਆਂ, ਤੇ ਬਿਨਾਂ ਰਾਮ ਮੰਦਿਰ ਦੇ ਮੁੱਦੇ ਤੋਂ ਹੁਣ ਆਹ ਪੰਜ ਜ਼ਿਮਨੀ ਚੋਣਾਂ, ਕੀ ਇਹ ਵੀ ਟੈਸਟ ਹੋਣਗੀਆਂ BJP ਦੀਆਂ ਕਿ ਹੁਣ BJP ਕਿੱਥੇ ਖੜ੍ਹੀ ਹੈ? ਜਾਂ ਇਹਨੂੰ ਇੱਦਾਂ ਵੀ ਦੇਖ ਲਈਏ ਕਿ ਲੋਕ ਪਾਰਲੀਮੈਂਟ ਦੀਆਂ ਚੋਣਾਂ 'ਚ ਵੋਟਾਂ ਪਾ ਰਹੇ ਸੀ ਤੇ ਲੋਕਾਂ ਨੂੰ BJP ਔਰ ਕਾਂਗਰਸ ਜਾਂ ਐਨਡੀਏ ਦੋ ਵੱਡੀਆਂ ਧਿਰਾਂ ਦਿਖ ਰਹੀਆਂ ਸੀ, ਤੇ ਹੁਣ ਜਦੋਂ ਪੰਜਾਬ ਦੀਆਂ ਜ਼ਿਮਨੀ ਚੋਣਾਂ ਆਉਣੀਆਂ ਨੇ ਤੇ ਹੁਣ BJP ਕੀ ਕਰਦੀ ਹੈ, ਕਿ ਅਸੀਂ ਉਹਨੂੰ 27 ਦੇ ਲਈ ਆਧਾਰ ਮੰਨੀਏ BJP ਦਾ? ਇਹ ਵੀ ਜਿਹੜਾ ਹੈਗਾ ਇੱਕ ਇੰਪੋਰਟੈਂਟ ਪੁਆਇੰਟ ਹੈ।
ਦੇਖੋ, ਮੈਂ ਥੋੜ੍ਹਾ ਜਿਹਾ ਜੇ ਇਹਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਆ ਰਾਮ ਮੰਦਿਰ ਮੁੱਦਾ ਰੱਖਣਗੇ, ਨਹੀਂ ਰੱਖਣਗੇ। ਬੜੀ ਇੰਟਰਸਟਿੰਗ ਇਹ ਹੈ ਕਿ ਉੱਤਰ ਪ੍ਰਦੇਸ਼ ਦੇ ਵਿੱਚ ਭਾਜਪਾ ਨੂੰ ਜਿੱਥੇ ਰਾਮ ਮੰਦਿਰ ਵਾਲਾ ਸੀਗਾ ਉੱਥੇ ਵੋਟਸ ਭਾਵੇਂ ਉਹਨਾਂ ਦੀ ਮਰਜ਼ੀ ਦੇ ਹਿਸਾਬ ਨਾਲ ਨਹੀਂ ਮਿਲਿਆ, ਪਰ ਤੁਹਾਨੂੰ ਹੈਰਾਨੀ ਹੋਏਗੀ ਜੇ ਤੁਸੀਂ ਪੰਜਾਬ ਦੇ ਵਿੱਚ ਦੇਖਦੇ ਹੋ, ਇੱਥੇ ਜਿਹੜੇ ਵੀ ਸੀਗੇ ਪ੍ਰਵਾਸੀ ਉੱਤਰ ਪ੍ਰਦੇਸ਼ ਦੇ, ਬਿਹਾਰ ਦੇ ਵੀ, ਉਹਨਾਂ ਨੇ ਐਨ ਬਲਾਕ ਭਾਜਪਾ ਨੂੰ ਵੋਟ ਪਾਈ ਹੈ। ਇਹ ਵੋਟ ਪਿਛਲੀ ਵਾਰ ਕਿਹਦੇ ਖਾਤੇ ਸੀ? ਸਾਰੀ ਵੋਟ ਆਮ ਆਦਮੀ ਪਾਰਟੀ ਨੂੰ ਗਈ ਸੀਗੀ। ਇਸ ਵਾਰ ਇਹ ਵੋਟ ਜਿਹੜੀ ਹੈਗੀ ਉਹ ਭਾਜਪਾ ਨੂੰ ਗਈ ਹੈ।
ਹਾਂ, ਚੁਣੌਤੀ ਇਹ ਬਿਲਕੁਲ ਟੈਸਟ ਹੈਗਾ, ਟੈਸਟ ਇਕੱਲੀ ਭਾਜਪਾ ਲਈ ਨਹੀਂ ਹੈਗਾ। ਤਾਂ ਬੜਾ ਇੰਟਰਸਟਿੰਗ ਹੈ, ਜਿਵੇਂ ਲੋਕ ਸਭਾ ਸੀਗੀ, Lok Sabha was one test. ਹੁਣ ਲੋਕ ਸਭਾ ਦੇ ਵਿੱਚ ਤੁਸੀਂ ਇੱਕ ਤਰੀਕੇ ਨਾਲ ਕਹਿ ਲਓ ਕਿ ਇੱਕ ਕੰਪਾਰਟਮੈਂਟ ਆ ਰਹੀ ਹੈ ਆਮ ਆਦਮੀ ਪਾਰਟੀ ਦੀ ਕਿ ਉਹ ਸਿਰਫ ਤਿੰਨ ਸੀਟਾਂ ਤੁਸੀਂ ਲੈ ਕੇ ਜਾ ਪਾ ਰਹੇ ਹੋ। ਤੇ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ 'ਚ ਹੁੰਦੇ ਹੋਏ ਉਹਨਾਂ ਦੀ ਇੱਕ ਕੋਸ਼ਿਸ਼ ਹੋਏਗੀ ਉਹ ਕਿਸੇ ਤਰੀਕੇ ਦੇ ਨਾਲ ਇਹਨਾਂ ਜ਼ਿਮਨੀ ਚੋਣਾਂ 'ਚ ਆਪਣੇ ਪ੍ਰਭਾਵ ਨੂੰ ਬਚਾਏ, ਤਾਂ ਕਿ ਜੇ ਇਸ ਵਾਰ ਉਹ ਆਪਣਾ ਪ੍ਰਭਾਵ ਨਹੀਂ ਬਚਾ ਪਾਉਂਦੇ ਤੇ ਕਿਸੇ ਵੀ ਪਾਰਟੀ ਤੋਂ ਸਭ ਜ਼ਿਆਦਾ ਨੁਕਸਾਨ ਜੇ ਹੋਏਗਾ, ਉਹ ਆਮ ਆਦਮੀ ਪਾਰਟੀ ਦਾ ਹੋਏਗਾ। BJP ਦੇ ਲਈ ਜਿੱਥੇ ਆਂਦਾ ਹੈ, BJP ਦੀ ਜਿਹੜੀ ਕਲੇਮਸ ਹੈਗੇ ਆ, ਜਿਹੜੀ ਬੜੀ ਕਲੀਅਰ ਕੱਟ ਵੋਟ ਸ਼ੇਅਰ ਦੇ ਵਿੱਚ ਤੇ ਜਿਹੜੀ ਜੇ ਤੁਸੀਂ ਮਤਲਬ ਅਸੈਂਬਲੀ ਵਿਧਾਨ ਸਭਾ ਦੀ ਜੇ ਕਨਸਟੀਚੁਐਂਸੀਜ਼ ਦੇ ਹਿਸਾਬ ਨਾਲ ਦੇਖਦੇ ਹੋ ਤਾਂ BJP ਨੂੰ ਇੱਕ ਬੜ੍ਹਤ ਨਜ਼ਰ ਆ ਰਹੀ ਹੈ। BJP ਲੋਕ ਸਭਾ 'ਚ ਆਪਣੀ ਜਿਹੜੀ ਵੋਟ ਸ਼ੇਅਰ ਵਧਿਆ ਸੀਗਾ, ਉਹਨੂੰ ਸੀਟ 'ਚ ਕਨਵਰਟ ਨਹੀਂ ਕਰ ਪਾਈ, ਲੇਕਿਨ ਹੁਣ Ravneet Bittu ਵਰਗੇ ਨੂੰ ਉਹਨਾਂ ਨੇ ਆਪਣੇ ਇੱਕ ਨੇਤਾ ਨੂੰ ਬੜਾ ਚੰਗਾ ਮੰਤਰੀ ਪਦ ਵੀ ਦੇਤਾ, ਬੜੀ ਇੰਟੈਂਸ਼ਨਸ ਕਲੀਅਰ ਕਰਤੇ ਹੈ ਕਿ ਸਾਡੇ ਫੋਕਸ ਹੈਗਾ ਪੰਜਾਬ। ਹੁਣ ਇਸ ਤੋਂ ਬਾਅਦ ਇਹ ਜ਼ਿਮਨੀ ਚੋਣਾਂ ਦੇ ਵਿੱਚ ਭਾਜਪਾ ਦੇ ਲਈ ਵੀ ਸੀਟ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ। ਉੱਥੇ ਹੀ ਮੈਂ ਫੇਰ ਗੱਲ ਛੇੜ ਰਿਹਾ, ਕਾਂਗਰਸ ਤੇ ਅਕਾਲੀ ਦਲ, ਅਸੀਂ ਇਹਨਾਂ ਨੂੰ ਰੂਲ ਆਊਟ ਨਹੀਂ ਕਰ ਸਕਦੇ, ਕਿਉਂਕਿ ਕਾਂਗਰਸ 4.32% ਅਪਰੋਕਸੀਮੇਟਲੀ, ਇਹ ਤੋਂ ਥੋੜ੍ਹਾ ਉੱਤੇ ਥੱਲੇ ਹੋ ਸਕਦਾ, ਇਹਨੇ ਵੋਟ ਦੇ ਪਿਛਲੀ ਵਾਰ ਤੋਂ ਵੋਟ ਸ਼ੇਅਰ ਵਧਿਆ ਤੇ ਜਿੱਦਾਂ ਦੀ ਪਰਫਾਰਮੈਂਸ ਲੋਕ ਸਭਾ 'ਚ ਰਹੀ ਹੈ ਨੈਸ਼ਨਲੀ ਵੀ, ਭਾਵੇਂ ਤੁਸੀਂ 99 99 ਸੀਟਾਂ ਨੂੰ ਕੋਈ ਬਹੁਤ ਜ਼ਿਆਦਾ ਨਹੀਂ ਕਹੋਗੇ ਕਾਂਗਰਸ ਦੀਆਂ, ਲੇਕਿਨ ਫਿਰ ਵੀ ਕਾਂਗਰਸ ਦੇ ਆਪਣੇ ਪੁਰਾਣੇ ਪ੍ਰਦਰਸ਼ਨ ਤੋਂ ਇਹ ਇੰਪਰੂਵਮੈਂਟ ਹੈਗੀ ਹੈ। ਪੰਜਾਬ ਦੇ ਵਿੱਚ ਜਿਹੜੀ ਇੰਪਰੂਵਮੈਂਟ ਹੋਈ ਹੈ, ਕਿਆ ਉਹ ਸੀਟਾਂ ਦੇ ਵਿੱਚ ਲੈ ਕੇ ਆ ਪਾਣਗੇ? ਕਾਂਗਰਸ ਇਹ ਚਾਹੇਗੀ ਕਿ 2027 ਦੇ ਵਿੱਚ ਜੇ ਭਾਜਪਾ ਦੇ ਨਾਲ ਜਿਸ ਹਿਸਾਬ ਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਮੁਕਾਬਲਾ ਰਿਹਾ, ਉਹਨਾਂ ਦਾ ਮੁਕਾਬਲਾ ਆਮ ਆਦਮੀ ਪਾਰਟੀ ਦੀ ਬਜਾਏ ਇਹ ਨਾ ਹੋਵੇ ਕਿ ਭਾਜਪਾ ਆਮ ਆਦਮੀ ਪਾਰਟੀ ਨਹੀਂ, ਇਹ ਮੁਕਾਬਲਾ ਸਿੱਧਾ ਉਹਨਾਂ ਦਾ ਭਾਜਪਾ ਨਾਲ ਹੋਵੇ ਤੇ ਉੱਥੇ ਸੀਟਾਂ ਲੈ ਕੇ ਜਾਣ ਤੇ ਸਰਕਾਰ ਬਣਾਉਣ।
ਚਲੋ, ਬਹੁਤ ਬਹੁਤ ਧੰਨਵਾਦ। ਵੈਵਸਵਤ ਵੈਂਕਟ ਸਾਡੇ ਨਾਲ ਸੀਨੀਅਰ ਪੱਤਰਕਾਰ ਮੌਜੂਦ ਸੀ, ਜਿਨ੍ਹਾਂ ਨੇ ਬਹੁਤ ਹੀ ਦਿਲਚਸਪ ਤਰੀਕੇ ਦੇ ਨਾਲ ਆਪਣਾ ਦ੍ਰਿਸ਼ਟੀਕੋਣ ਪੇਸ਼ ਕੀਤਾ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ। ਸੋ ਬਹੁਤ ਬਹੁਤ ਧੰਨਵਾਦ ਵੈਂਕਟ ਸਾਹਿਬ।